ਨਮਸਕਾਰ, ਸਤਿ ਸ੍ਰੀ ਅਕਾਲ, ਐਨਐਸ ਲਾਈਵ ਤੇ ਸਵਾਗਤ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਫਾਜ਼ਿਲਕਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਇੱਕ ਕਿਲੋ ਪੰਚਾਨਵੇ ਗ੍ਰਾਮ ਹੈਰੋਇਨ ਸਮੇਤ ਦੋ ਨਸ਼ਾ ਤਸਕਰ ਕੀਤੇ ਕਾਬੂ। ਇੰਸਪੈਕਟਰ ਸੁਨੀਲ ਕੁਮਾਰ, ਇੰਚਾਰਜ ਸੀਆਈਏ ਫਾਜ਼ਿਲਕਾ ਦੀ ਨਿਗਰਾਨੀ ਹੇਠ ਏਐਸਆਈ ਰਣਜੀਤ ਸਿੰਘ ਵੱਲੋਂ ਬੀਐਸਐਫ ਨਾਲ ਮਿਲ ਕੇ ਨਸ਼ਾ ਤਸਕਰਾਂ ਕੋਲੋਂ ਵੱਡੀ ਰਿਕਵਰੀ ਕੀਤੀ ਗਈ। ਜਾਣਕਾਰੀ ਇਸ ਦੀ ਡੀਐਸਪੀ ਡੀ ਦੀਪਿੰਦਰਪਾਲ ਸਿੰਘ ਨੇ ਅੱਜ ਪੱਤਰਕਾਰਾਂ ਨਾਲ ਸਾਂਝੀ ਕੀਤੀ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਜਾਂ ਕੋਈ ਹੋਰ ਐਪ ਹੈ ਜਿਹੜੀ ਪਾਕਿਸਤਾਨ ਹਿੰਦੁਸਤਾਨ ਨੂੰ ਮੇਲ ਕਰਦੀ ਹੈ, ਜਿਹਦੇ ਨਾਲ ਸਾਈਬਰ ਕ੍ਰਾਈਮ ਜਿਹੜਾ ਵੱਧ ਰਿਹਾ ਹੈ, ਸਾਈਬਰ ਕ੍ਰਾਈਮ ਹੀ ਮੰਨਿਆ ਜਾਂਦਾ?
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚਲਾਈ ਗਈ ਹੈ, ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਤੇ ਸਾਡੇ ਰੇਂਜ ਦੇ ਡੀਆਈਜੀ ਸਾਹਿਬ ਸ਼੍ਰੀ ਸਨੇਹਦੀਪ ਸ਼ਰਮਾ ਜੀ, ਸਾਡੇ ਐਸਐਸਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਦੀ ਯੋਗ ਅ, ਅਗਵਾਈ ਦੇ ਸਦਕਾ ਸੀਆਈਏ ਇੰਚਾਰਜ ਫਾਜ਼ਿਲਕਾ ਦੀ ਟੀਮ ਤੇ ਪੈਂਹਠ ਬਟਾਲੀਅਨ ਬੀਐਸਐਫ ਦੇ ਜਵਾਨਾਂ ਨੇ ਸਾਂਝੇ ਤੌਰ ਤੇ ਕਾਰਵਾਈ ਕਰਦੇ ਹੋਏ ਚੱਕ ਬਜੀਦਾ ਤੋਂ ਲਿੰਕ ਰੋਡ ਢਾਣੀ ਅਮੀਰ ਸਿੰਘ ਜਿਹੜੀ ਹੈ, ਉੱਥੇ ਚੌਵੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਦੋ ਨੌਜਵਾਨਾਂ ਨੂੰ ਕਾਬੂ ਕੀਤਾ। ਕਾਬੂ ਕਰਨ ਤੇ ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਪਾਸੋਂ ਪੰਜ ਸੌ ਪੈਂਤੀ ਗ੍ਰਾਮ ਹੈ ਜਿਹੜੀ ਉਹ ਹੈਰੋਇਨ ਚਿੱਟਾ ਬਰਾਮਦ ਹੋਇਆ। ਅਗਲੇ ਦਿਨ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਰਿਮਾਂਡ ਹਾਸਲ ਕੀਤਾ ਗਿਆ। ਰਿਮਾਂਡ ਹਾਸਲ ਕਰਨ ਤੋਂ ਬਾਅਦ ਉਹਨਾਂ ਪਾਸੋਂ ਪੰਜ ਸੌ ਸੱਠ ਗ੍ਰਾਮ ਹੋਰ ਹੈ ਜਿਹੜਾ ਚਿੱਟਾ ਬਰਾਮਦ ਹੋਇਆ ਤੇ ਇਸ ਤੋਂ ਇਲਾਵਾ ਇੱਕ ਮੈਗਜ਼ੀਨ ਤੇ ਇੱਕ ਜਿੰਦਾ ਰੌਂਦ ਨੌਂ ਐਮ ਐਮ ਦਾ ਤੇ ਦੋ ਮੋਬਾਈਲ ਫੋਨ ਨੇ ਜਿਹੜੇ ਉਹਨਾਂ ਪਾਸੋਂ ਬਰਾਮਦ ਹੋਏ ਨੇ। ਇਸ ਤਰੀਕੇ ਨਾਲ ਕੁੱਲ ਇੱਕ ਕਿਲੋ ਪਚਾਨਵੇਂ ਗ੍ਰਾਮ ਹੈਰੋਇਨ, ਇੱਕ ਮੈਗਜ਼ੀਨ, ਇੱਕ ਰੌਂਦ ਨੌਂ ਐਮ ਐਮ ਦਾ ਜ਼ਿੰਦਾ ਤੇ ਦੋ ਮੋਬਾਈਲ ਫੋਨ ਨੇ ਜਿਹੜੇ ਇਹ ਦੋ ਨਸ਼ਾ ਤਸਕਰਾਂ ਦੇ ਪਾਸੋਂ ਬਰਾਮਦ ਹੋਏ ਨੇ।
ਕਦੋਂ ਸਰ ਇਹਨਾਂ ਦੀ ਕੋਈ ਡਿਲੀਵਰੀ ਹੋਈ ਹੋਏਗੀ, ਕੋਈ ਹੈ ਪਤਾ ਉਧਰੋਂ?
ਹਾਲੇ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਨੇ ਜੀ। ਇਹ ਅਚਾਨਕ ਜਦ ਜਿਹੜੀ ਸਾਡੀਆਂ ਪਾਰਟੀਆਂ ਗਸ਼ਤ ਕਰ ਰਹੀਆਂ ਸੀ, ਉਹਨਾਂ ਦੇ ਕਾਬੂ ਆਇਆ। ਰਿਮਾਂਡ ਤੇ ਸਾਨੂੰ ਜਿਹੜਾ ਹੈ ਪੰਜ ਸੌ ਸੱਠ ਗ੍ਰਾਮ ਹੈਰੋਇਨ ਹੋਰ ਮਿਲੀ ਹੈ ਤੇ ਹਲੇ ਹੋਰ ਪੁੱਛਗਿੱਛ ਕਰਾਂਗੇ ਤੇ ਉਸ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਸਨਮੁਖ ਪੇਸ਼ ਕੀਤੇ ਜਾਣਗੇ।
ਕੋਈ ਹੋਰ ਵੀ ਸਾਥੀ ਜੁੜੇ ਹੋਏ ਨੇ ਇਹਨਾਂ ਦਾ, ਸ਼ੰਕਾ ਜਤਾਈ ਜਾ ਸਕਦੀ ਹੈ?
ਬਿਲਕੁਲ, ਇਹਦੇ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ ਜੀ। ਇਹਨਾਂ ਦੀ ਪੂਰੀ ਸਖਤੀ ਨਾਲ, ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਕਿਉਂਕਿ ਜਿਹੜਾ ਦੋਸ਼ੀ ਸੰਦੀਪ ਸਿੰਘ ਹੈ, ਇਹਦੇ ਖਿਲਾਫ ਪਹਿਲਾਂ ਵੀ ਇੱਕ ਖੋਹ ਦਾ ਮੁਕੱਦਮਾ ਦਰਜ ਹੈ। ਇਹ ਨੋਟੋਰੀਅਸ ਹੈ। ਇਹਨਾਂ ਨੂੰ ਕ੍ਰੈਕਡਾਊਨ ਕਰਨ ਦੇ ਵਿੱਚ, ਬ੍ਰੇਕਡਾਊਨ ਕਰਨ ਦੇ ਵਿੱਚ ਕੁਝ ਟਾਈਮ ਲੱਗਦਾ ਹੈ ਤੇ ਪੂਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਉਸ ਤੋਂ ਬਾਅਦ ਦਿੱਤੀ ਜਾਊਗੀ।
ਵੈਸੇ ਇਹ ਕੀ ਬਿਜ਼ਨਸ ਕਰਦੇ ਨੇ, ਧੰਦਾ ਕੀ ਕਰਦੇ ਨੇ?
ਕੁਛ ਨਹੀਂ ਕਰਦੇ ਜੀ।
ਗੁਰਪ੍ਰੀਤ ਸਿੰਘ ਖਿਲਾਫ ਵੀ ਪਹਿਲਾਂ ਮਾਮਲੇ ਦਰਜ ਨੇ ਜੀ?
ਨਹੀਂ, ਗੁਰਪ੍ਰੀਤ ਸਿੰਘ ਦੇ ਖਿਲਾਫ ਪਹਿਲਾਂ ਕੋਈ ਅ, ਜਿਹੜਾ ਹੈ ਮੁਕੱਦਮਾ ਦਰਜ ਨਹੀਂ ਹੈ ਜੀ। ਲੇਬਰ ਕਲਾਸ ਵਾਲਿਆਂ ਦੇ ਬੱਚੇ ਨੇ ਤੇ ਪੈਸਿਆਂ ਦੀ ਲੋਰਮੈਂਟ ਦੇ ਵਿੱਚ ਮਾੜੇ ਅਨਸਰਾਂ ਦੁਆਰਾ ਇਹਨਾਂ ਨੂੰ ਵਰਤ ਲਿਆ ਜਾਂਦਾ ਹੈ ਤੇ ਇਸ ਤਰੀਕੇ ਕਾਬੂ ਆ ਜਾਂਦੇ ਨੇ ਜੀ।
ਸਰ, ਇਹ ਪਤਾ ਲੱਗਿਆ ਵੀ ਇਹਨਾਂ ਦਾ ਆਪਸ ਵਿੱਚ ਕਿਵੇਂ ਮੇਲ ਹੋਇਆ?
ਨਹੀਂ, ਆਪਸ 'ਚ ਇੱਕ ਦੂਸਰੇ ਨੂੰ ਪਹਿਲਾਂ ਤੋਂ ਜਾਣਦੇ ਆ ਜੀ।
ਸਰ, ਇਹਨਾਂ ਦੀ ਕੋਈ ਬਾਰਡਰ ਦੇ ਨਜ਼ਦੀਕ ਪੈਲੀ ਵਗੈਰਾ ਜਾਂ ਇਸ ਤਰ੍ਹਾਂ ਦਾ ਕੋਈ ਹੈਗਾ ਸਿਸਟਮ? ਉਧਰੋਂ ਕਿਵੇਂ ਮੰਗਾਉਂਦੇ ਨੇ?
ਸਰ, ਇਹਨਾਂ ਦਾ ਜਿਹੜੇ ਪਿੰਡ ਨੇ ਉਹ ਨੇੜੇ ਹੀ ਨੇ ਜੀ ਤੇ ਬਾਰਡਰ ਉੱਥੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਦੂਰ ਹੈ। ਇਸ ਤਰੀਕੇ ਦੀਆਂ ਜਿਹੜੇ ਗੈਰ ਸਮਾਜੀ ਤੱਤ ਨੇ, ਉਹ ਉੱਥੇ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਰਹਿੰਦੇ ਨੇ ਤੇ ਪੁਲਿਸ ਦੀ ਤੇ ਬੀਐਸਐਫ ਦੀ ਜਿਹੜੀ ਮੁਸਤੈਦੀ ਹੈ, ਉਹਦੇ ਨਾਲ ਇਹ ਕਾਬੂ 'ਚ ਵੀ ਆਉਂਦੇ ਰਹਿੰਦੇ ਨੇ।
ਕਨੈਕਸ਼ਨ ਸਾਹਮਣੇ ਆਇਆ ਸਰ ਪਾਕਿਸਤਾਨ ਦੇ ਨਾਲ ਇਹਨਾਂ ਦਾ, ਕੋਈ ਫੋਨ ਕਾਲਿੰਗ ਜਾਂ ਕੁਝ ਹੋਰ?
ਇਹ ਹਲੇ ਤਫਤੀਸ਼ ਦਾ ਹਿੱਸਾ ਹੈ ਜੀ। ਜਿਵੇਂ ਕੋਈ ਗੱਲ ਸਾਹਮਣੇ ਆਊਗੀ, ਤੁਹਾਨੂੰ ਜ਼ਰੂਰ ਦੱਸਿਆ ਜਾਊਗਾ।
ਮਾਲ ਫਿਰ ਕਿਵੇਂ?